महला दूजा होमे यहा जात है होमें कर्म कमाए हो में एही बंदना फिर फिर जो नहीं पाए हों में कितों कुजे कित, कित संजमें जामे यो हुक्म है पइए किरत फिराए ਮੈਂ ਦਿਰਗ ਰੋਗ ਹੈ दारू ਭੀ ਸੁਮਾਈ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸਬਦ ਕਮਾਏ ਨਾਨਕ ਕਹੇ ਸੁਣੋ ਜਨੋ ਇਹ ਤ ਸੰਜਮ ਦੁਖ ਜਾਏ ਪੌੜੀ ਸੇਵ ਕੇ ਤੀ ਸੰਤੋਖਈ ਜਿਨ ਸੱਚੋ ਸਚ ਧਿਆਇਆ ਉਨੇ ਮੰਦੇ ਪੈਰ ਨ ਰਖਿਓ ਕਰ ਸੁਕਰਤ ਧਰਮ ਕਮਾਇਆ ਉਨੇ ਦੁਨੀਆ ਤੋੜੇ ਬੰਦਨਾ ਅਨੁ ਪਾਣੀ ਥੋੜਾ ਖਾਇਆ ਤੂੰ ਬਖਸੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ ਵੜਿਆਈ ਵੱਡਾ ਪਾਇਆ ਵੜਿਆਈ ਵੱਡਾ ਪਾਇਆ ਇਸ ਸਤਵੀਂ ਪੌੜੀ ਦੇ ਨਾਲ ਦੂਜਾ ਸ਼ਲੋਕ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਹੈ ਜੋ ਪਹਿਲੇ ਪਾਤਸ਼ਾਹ ਜੀ ਦੇ ਪਹਿਲੇ ਸ਼ਲੋਕ ਦੇ ਉਚਾਰਨ ਦੇ ਨਾਲ ਹੀ ਮੇਲ ਖਾਂਦਾ ਹੈ ਹੋਂ ਵਿੱਚ ਆਇਆ ਹੋਂ ਵਿੱਚ ਗਿਆ हू बहु गुरु अंग महाराज फरमान करते हो में एहा जात है पहचान इसकी समझ किएगी साहब कहते हैं कि हर कर्म देते हावी होगी हर मौजूद होगी जो भी मनुख कर्म करेगा होमे वस करेगा जितने भी कर्म हो रहे हैं ਹਰ ਕਰਮ ਦਿੱਤੇ ਹਉਮੇ ਦੀ ਛਾਵੇਂ ਮਨੁੱਖ ਦੀ ਸਾਰੀ ਭਜ ਦੌੜ ਵੀ ਹਉਮੇ ਨੂੰ ਵਧਾਣ ਵਾਸਤੇ ਮਨੁੱਖ ਦੀ ਸਾਰੀ ਸਿਆਣਾ ਸੂਝ ਬੂਝ ਸਾਰੀ ਸ਼ਕਤੀ ਵੀ ਹਉਮੇ ਨੂੰ ਵਧਾਣ ਵਾਸਤੇ ਹੈ ਤੇ ਜਿਤਨੀ ਮਨੁੱਖ ਦੀ ਹਉਮੇ ਵੱਧ ਜਾਏ ਉਤਨੇ ਹੀ ਪ੍ਰਮਾਤਮਾ ਛੋਟਾ ਹੋ ਜਾਂਦਾ ਹੈ ਉਹਦੀ ਦ੍ਰਿਸ਼ਟੀ ਵਿੱਚ ਅਹੰਕਾਰੀ ਦੀ ਦ੍ਰਿਸ਼ਟੀ ਵਿੱਚ ਉਹਦੀ ماں ਤੁੱਛ ਹੈ ਉਹਦਾ ਪਿਤਾ ਵੀ ਕੁਛ ਨਹੀਂ अहंकारी दी दि दृष्टि वड्डा भरा भी की है कुछ भी नहीं जितना वड्डा अहंकार होगा मां उतनी छोटी हो जाएगी प्यो उतना ही छोटा हो जाएगा और अहंकार जितना ज्यादा वड्डा होवे निरंकार उतना ही छोटा हो जाएगा ते शिखर ते पहुंचे होया अगर अहंकार होवे तो निरंकार मर ही जाएगा परमात्मा नहीं रहेगा उसकी दुनिया मन उसकी दुनिया खत्म हो गया हर नाखश की दुनिया ਪਰਮਾਤਮਾ ਨਹੀਂ ਹੈ ਪਰਮਾਤਮਾ ਖਤਮ ਹੋ ਗਿਆ ਕਿਉਂਕਿ ਅਹੰਕਾਰ ਚਰਮ ਸੀਮਾ ਤੇ ਪਹੁੰਚ ਗਿਆ ਜੈਸੇ ਜੈਸੇ ਮਨੁੱਖ ਦਾ ਅਹੰਕਾਰ ਵੱਧਦਾ ਵੈਸੇ ਵੈਸੇ ਦੁਨੀਆ ਵਿੱਚ ਬਾਕੀ ਛੋਟੇ ਹੁੰਦੇ ਜਾ ਰਹੇ ਨੇ ਸਭ ਛੋਟੇ ਸਭ ਮੂਰਖ ਸਭ ਨਾਦਾਨ ਸਭ ਤੁਛ ਇਸ ਵਾਸਤੇ ਕਹਿੰਦੇ ਨੇ ਅਹੰਕਾਰੀ ਦਾ ਕੋਈ ਮਿੱਤਰ ਨਹੀਂ ਹੋ ਸਕਦਾ ਮਿੱਤਰਤਾ ਤੇ ਹੁੰਦੀ ਹੈ ਬਰਾਬਰੀ ਦੇ ਦਰਜੇ ਤੇ ਕਿਸੇ ਵੀ ਅਹੰਕਾਰੀ ਦਾ ਕੋਈ ਮਿੱਤਰ ਨਹੀਂ ਹੋ ਸਕਦਾ ਹਰ ਨਾਕਸ਼ ਦੇ ਕੋਈ ਦੋਸਤ ਨਹੀਂ ਸਨ ਇਸ ਤਰ੍ਹਾਂ ਦੀ ਸੋਚਣੀ ਵਾਲੇ ਇਸ ਤਰ੍ਹਾਂ ਦੇ ਅਹੰਕਾਰੀ ਮਨੁੱਖ ਜਿੰਨੇ ਵੀ ਆਉਂਦੇ ਨੇ ਉਹਨਾਂ ਦੇ ਕੋਈ ਮਿੱਤਰ ਨਹੀਂ ਆਉਂਦੇ ਹਿਟਲਰ ਦਾ ਕੋਈ ਦੋਸਤ ਨਹੀਂ ਸੀ ਇਤਨਾ ਸ਼ਿਕਰ ਦਾ ਅਹੰਕਾਰੀ ਕਿ ਹਰ ਬਸ਼ਰ ਹਰ ਬੰਦਾ ਉਹਦੇ ਲਈ ਕੀੜਾ ਮਕੋੜਾ ਹੈ ਔਰ ਕੁਝ ਨਹੀਂ ਜਿਹਨੂੰ ਪੈਰਾਂ ਥੱਲੇ ਮਸਲਦੇ ਹੋ ਤੋ ਇਸ ਤਰ੍ਹਾਂ ਦੇ ਬੰਦੇ ਦਾ ਕੋਈ ਮਿੱਤਰ ਵੀ ਨਹੀਂ ਹੁੰਦਾ ਕਿ ਮੇਤਰਤਾ ਲਈ ਬਰਾਬਰੀ ਚਾਹੀਦੀ ਹੈ ਬਰਾਬਰੀ ਦੇ ਜਜ਼ਬੇ ਚਾਹੀਦੇ ਨੇ ਅਹੰਕਾਰੀ ਕਿਸੇ ਨੂੰ ਵੀ ਬਰਾਬਰੀ ਦੇ ਕੇ ਰਾਜ਼ੀ ਨਹੀਂ ਤਾਂ ਸਾਇਬੇ ਤੇ ਗੁਰਵਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਹਉਮੇ ਦੀ ਇਹ ਪਹਿਚਾਣ ਹੈ ਕਿ ਹਰ ਕਰਮ ਦੇ ਥੇ ਹਉਮੇ ਦੀ ਛਾਪ ਹੋਵੇਗੀ ਹਉਮੇ ਪ੍ਰਗਟ ਹੋਵੇਗੀ ਉਸ ਮਨੁੱਖ ਦੇ ਹਰ ਕਰਮ ਵਿੱਚ ਉਸ ਦਾ ਅਹੰਭਾਵ प्रकट होगा हौ में एहा जात है हौ कर्म कमाए हौ में ए बंधना फिर फिर जो नहीं पाए मनुख नो होर कोई बंधन नहीं इसी हौ दा बंधन है मनुख दे पैरां च होर कोई जेवड़ी नहीं है इसी हौ दी जेवड़ी है हौ दे संगल बार बार इस नु इस धरती ते पृथ्वी ते खिंच के ले आंदे ने पिछले जन्म दी हौ ਤੇ ਹਉਮੈ ਦਾ ਅਹੰਕਾਰ ਸਮਿਲਤ ਹੋ ਕੇ ਹਉਮੈ ਵਧਦੀ ਹੈ ਇਸ ਵਾਸਤੇ ਦਿਨ ਪ੍ਰਤੀ ਦਿਨ ਮਨੁੱਖੀ ਤਲ ਦੇ ਤੇ ਹਉਮੈ ਵਧ ਰਹੀ ਹੈ ਅਹੰਕਾਰ ਵਧ ਰਿਹਾ ਹੈ ਦਿਨ ਪ੍ਰਤੀ ਦਿਨ ਕਿਉਂਕਿ ਜਨਮਦਰ ਜਨਮ ਦੇ ਨਾਲ ਹਉਮੈ ਸੰਗ੍ਰਹਿ ਹੁੰਦੀ ਜਾ ਰਹੀ ਹੈ ਔਰ ਨਵੀਂ ਹਉਮੈ ਜਨਮ ਲੈ ਰਹੀ ਹੈ ਇਸ ਤਰੀਕੇ ਨਾਲ ਹਉਮੈ ਦੇ ਪਹਾੜ ਉੱਚੇ ਹੁੰਦੇ ਜਾ ਰਹੇ ਨੇ ਔਰ ਜੈਸੇ ਜੈਸੇ ਅਹੰਕਾਰ ਉੱਚਾ ਹੋਇਆ ਵੈਸੇ ਵੈਸੇ ਨਿਰੰਕਾਰ ਛੋਟਾ ਹੋਇਆ ਤੋ ਸਹਿਬ ਕਿਨਨੇ ਇਹ ਅਹੰਕਾਰ ਹੀ ਬੰਧਨ ਹੈ ਆਣ ਜਾਣ ਦਾ ਕਾਰਨ ਇਹ ਅਹੰਕਾਰ ਹੈ ਹਮੇ ਇਹ ਹੀ ਬੰਦਨਾ ਫਿਰ ਫਿਰ ਜੋ ਨਹੀਂ ਪਾਏ ਇਹ ਬਹੁਤ ਸਾਰੀਆਂ ਜੂਨੀਆਂ ਦੇ ਬੰਧਨ ਅਹੰਕਾਰ ਵਸੋ ਕੇ ਹਨ ਅਹੰਕਾਰ ਕਰਕੇ ਨਹੀਂ ਹਮੇ ਕਿੱਥੋਂ ਉਪਜੇ ਕਿਤ ਸੰਜਮ ਜਾਏ ਇੱਥੇ ਇੱਕ ਪ੍ਰਸ਼ਨ ਹੈ ਕਿ ਹਉਮੈ ਕਿੱਥੋਂ ਪੈਦਾ ਹੁੰਦੀ ਹੈ ਕਿਵੇਂ ਪੈਦਾ ਹੁੰਦੀ ਹੈ ਤੇ ਕਿਹੜੀ ਸਾਧਨਾ ਦੇ ਨਾਲ ਇਹ ਹਉਮੈ ਜਾਵੇਗੀ ਅਹੰਕਾਰ ਦਾ ਨਾਸ ਹੋਵੇਗਾ ਆਇਆ ਐਸੀ ਕਿਹੜੀ ਸਾਧਨਾ ਹੈ ਜੋ ਕੀਤੀ ਜਾਵੇ ਸਹਬ ਇਸ ਦਾ ਇਸ ਢੰਗ ਨਾਲ ਜਵਾਬ ਦਿੰਦੇ ਨੇ ਕਿ ਹਉਮੈ ਇਹੋ ਹੁਕਮ ਹੈ ਪਈਏ ਕਿਰਤ ਫਿਰਾ ਹੈ ਹਉਮੈ ਇੱਕ ਹੁਕਮ ਹੈ ਭਾ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ ਇੱਕ ਖੁੱਲ ਹੈ ਕਿ ਤੂੰ ਬੰਦੇ ਜਾਂ ਮੇਰੇ ਵਿੱਚ ਜੀ ਸਕਦਾ ਹੈ ਜਾਂ ਆਪਣੇ ਵਿੱਚ ਜੀ ਸਕਦਾ ਹੈ ਤੂੰ ਮੈਨੂੰ ਵੱਡਾ ਮੰਨ ਸਕਦਾ ਹੈ ਜਾਂ ਆਪਣੇ ਆਪ ਨੂੰ ਵੱਡਾ ਮੰਨ ਸਕਦਾ ਹੈ ਤੂੰ ਆਪਣੇ ਆਪ ਨੂੰ ਛੋਟਾ ਮੰਨ ਸਕਦਾ ਹੈ ਜਾਂ ਮੈਨੂੰ ਛੋਟਾ ਮੰਨ ਸਕਦਾ ਹੈ ਇਹ ਖੁੱਲ ਇਸ ਖੁੱਲ ਦਾ ਮਨੁੱਖ ਨੇ ਬਹੁਤ ਗਲਤ ਇਸਤੇਮਾਲ ਕੀਤਾ ਹੈ ਹੈ ਤੇ ਇੱਕ ਹੁਕਮ ਹੈ ਤੇ ਇੱਕ ਮਰਿਆਦਾ ਕਿ ਪ੍ਰਭੂ ਨੇ ਖੁੱਲ ਦੇ ਦਿੱਤੀ ਤੇ ਇਸ ਖੁੱਲ ਦਾ ਸਦਕਾ ਮਨੁੱਖ ਨੇ ਕਹਿ ਦਿੱਤਾ ਪ੍ਰਮਾਤਮਾ ਤੂੰ ਛੋਟਾ ਮੈਂ ਵੱਡਾ ਔਰ ਅਹੰਕਾਰ ਇਤਨਾ ਵੱਡਾ ਹੋ ਗਿਆ ਕਹੇ ਦਿੱਤਾ ਪ੍ਰਮਾਤਮਾ ਤੋਂ ਹੈ ਹੀ ਨਹੀਂ ਮੈਂ ਆ ਇਸ ਵਾਸਤੇ ਐਲਾਨੀਆਂ ਤੌਰ ਤੇ ਅੱਜ ਅੱਧੀ ਪ੍ਰithvi ਨਾਸਤਿਕ ਹੈ ਜਿਨ੍ਹਾਂ ਦੀ ਪ੍ਰਮਾਤਮਾ 'ਚ ਕੋਈ ਸ਼ਰਧਾ ਨਹੀਂ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮੰਨਣ ਤੋਂ ਬਿਲਕੁਲ ਇਨਕਾਰ ਕੀਤਾ ਹੈ ਮੈਂ ਇਸ ਲਈ ਕਿ ਅਹੰਕਾਰ ਸ਼ਿਖਰ ਤੇ ਪਹੁੰਚ ਗਿਆ ਹਉਮੈ ਸ਼ਿਖਰ ਤੇ ਪਹੁੰਚ ਗਈ ਹੈ ਸਹਿਬ ਕਹਿੰਦੇ ਨੇ ਹੈ ਤੇ ਇਹ ਇੱਕ ਹੁਕਮ ਮਰਿਆਦਾ ਦਿੱਤੀ ਹੋਈ ਖੁੱਲ ਉਸ ਦਿੱਤੀ ਹੋਈ ਖੁੱਲ ਕਰਕੇ ਮਨੁੱਖ ਜ਼ਿਆਦਾ ਅਹੰਕਾਰੀ ਹੋ ਗਿਆ ਹੈ ਮਹਾਰਾਜ ਕਹਿੰਦੇ ਨੇ ਇਸ ਵਾਸਤੇ ਕਿ ਹਉਮੈ ਦਾ ਬਜੇ ਹੋਇਆ ਹੀ ਮੁੜ ਮੁੜ ਕੇ ਜੰਮਦਾ ਹੈ ਤੇ ਮਰਦਾ ਹੈ ਭਈਏ ਕਿਰਤ ਫਿਰਾਏ ਫਿਰ ਕਿਰਤ ਦੇ ਚੱਕਰ 'ਚ ਪੈਂਦਾ ਹੈ ਫਿਰ ਜਨਮ ਮਰਨ ਦੇ ਚੱਕਰ ਦੇ 'ਚ ਪੈਂਦਾ ਹੈ ਤੇ ਹਰ ਕਿਰਤ ਦੇ 'ਚ ਹਉਮੈ ਬਰਕਰਾਰ ਰਹਿੰਦੀ ਹੈ ਤੇ ਹਉਮੈ ਦੇ ਬਰਕਰਾਰ ਰਹਿਣ ਕਰਕੇ ਇਹ ਖੁਦ ਬਰਕਰਾਰ ਰਹਿੰਦਾ ਹੈ ਭਾਉ ਫਿਰ ਜਨਮ ਫਿਰ ਜਨਮ ਫਿਰ ਜਨਮ ਜਿਤਨੇ ਚਿਰ ਤੱਕ ਮੈਂ ਨਹੀਂ ਮਿਟਿਆ ਉਤਨੇ ਚਿਰ ਤੱਕ ਜਨਮ ਨਹੀਂ ਮਿਟੇਗਾ ਕਿਉਂਕਿ ਮੈਂ ਮੇਰੀ ਹੋਂਦ ਤੋ ਈਸ਼ਵਰ ਵੀ ਬੇਇਨਸਾਫੀ ਨਹੀਂ ਕਰਦਾ ਠੀਕ ਹੈ ਤੇਰੀ ਹੋਂਦ ਰਹੇਗੀ ਤੂੰ ਰਹੇਗਾ ਤੇ ਜਿਸ ਦਿਨ ਮਨੁੱਖ ਕਹਿੰਦੇ ਨਹੀਂ ਮੇਰੀ ਕੋਈ ਹੋਂਦ ਨਹੀਂ ਮੈਂ ਨਹੀਂ ਉਸ ਦਿਨ ਹੀ ਰੋਮ ਰੋਮ ਦੇ ਚ ਪ੍ਰਭੂ ਬੋਲਣ ਲੱਗ ਪੈਂਦਾ ਉਸ ਦਿਨ ਹੀ ਰੋਮ ਰੋਮ ਦੇ ਚ ਪ੍ਰਭੂ ਪ੍ਰਗਟ ਹੁੰਦਾ ਹੈ ਔਰ ਉਸ ਦਿਨ ਹੀ ਜੀਵਨ ਧਨ ਹੁੰਦਾ ਹੈ ਉਸ ਦਿਨ ਹੀ ਜੀਵਨ ਸਫਲ ਹੁੰਦਾ ਹੈ ਹਮੇਂ ਦੀਰਗ ਰੋਗ ਹੈ दारू ਵੀ ਇਸਮੈਂ ਲੰਬਾ ਰੋਗ ਉਹਨੂੰ ਦੀਰਗ ਰੋਗ ਕਹਿੰਦੇ ਨੇ ਕੁਝ ਰੋਗ ਐਸੇ ਹੁੰਦੇ ਨੇ ਦੋ ਚਾਰ ਸਾਲ ਰਹਿੰਦੇ ਨੇ ਚਲੇ ਜਾਂਦੇ ਨੇ ਪਰ ਦੋ ਚਾਰ ਸਾਲ ਦੇ ਰੋਗ ਨੂੰ ਹੀ ਲੰਬਾ ਰੋਗ ਆਖਿਆ ਕੁਝ ਰੋਗ ਐਸੇ ਅੱਧੀ ਜ਼ਿੰਦਗੀ ਰਹਿੰਦੇ ਨੇ ਅੱਧਾ ਜੀਵਨ दुखित कर देने नाल ਰਹਿੰਦੇ ਨੇ ਉਹਨੂੰ ਵੀ दीर्घ रोग ਆਖਦੇ ਨੇ विलम्बी बीमारी है बहुत लंबी बीमारी है पर शारीरिक तल ਤੇ ਜਿਤਨੀਆਂ ਬਿਮਾਰੀਆਂ ਪ੍ਰਗਟ ਆਉਂਦੀਆਂ ਨੇ ਉਹ ਇਤਨੀਆਂ ਲੰਬੀਆਂ ਨਹੀਂ ਨੇ ਜਿਤਨੀ ਕਿ ਹੋਂ ਮੈਂ ਕਿਉਂਕਿ ਕਈ ਜਨਮਾਂ ਤੋਂ ਨਾਲ ਚੱਲੀ ਆ ਰਹੀ ਹੈ अनंत ਜਨਮਾਂ ਤੋਂ ਨਾਲ ਚੱਲੀ ਆ ਰਹੀ ਹੈ बहुत लंबी बीमारी है बहुत लंबा रोग है इदा इलाज साहब कहते दारू भी समा है तो इसका दा दारू भी है च दारू भी है भाव जो में रोग है तो में दारू भी है जैसे संखिया जहर है संखिया अमृत है कच्चा संखिया खा ली जहर है खादे बंदा मर जाए पर संखीए मार के कुता बना लिये अमृत हो गया ताकत दे देगा दे तो संखिया जहर है संखिया अमृत है जहर है होमे अमृत भी बन जाती है इस जहर नु मार के कोई तो प्रगट कर इस मैनु मार के कोई प्रभु नु समर्पित कर देवे ਤੇ ਸਾਰਾ ਅਹੰਭ ਭਾਵ ਈਸ਼ਵਰੀ ਤਾਮੀਰ ਵਿੱਚ ਈਸ਼ਵਰੀ ਉਸਾਰੀ ਵਿੱਚ ਖਰਚ ਹੋਵੇ ਕਿ ਮੈਂ ਧਾਰਮਿਕ ਹੋਣਾ ਹੈ ਮੈਂ ਧਾਰਮਿਕ ਮੰਦਿਰ ਬਣਾਣਾ ਹੈ ਮੈਂ ਧਾਰਮਿਕ ਗਿਆਨੀ ਬਣਨਾ ਹੈ ਮੈਂ ਆਪਣੇ ਅੰਦਰੋਂ ਕਲਾ ਨੂੰ ਜਨਮ ਦੇਣਾ ਹੈ ਮੈਂ ਆਪਣੇ ਅੰਦਰੋਂ ਈਸ਼ਵਰ ਨੂੰ ਜਨਮ ਦੇਣਾ ਹੈ ਹੁਣ ਅਹੰਕਾਰ ਅਗਰ ਇਸ ਪਾਸੇ 라غب ਹੋ ਗਿਆ ਤੇ ਸਹਿਜੇ ਸਹਿਜੇ ਈਸ਼ਵਰ ਨਿਰੰਕਾਰ ਪ੍ਰਗਟ ਹੋ ਜਾਏਗਾ ਹਉ ਮੈਂ ਮਰ ਜਾਏਗੀ ਤੇ ਇਹ ਹਉ ਮੈਂ ਜਿੱਥੇ ਰੋਗ ਹੈ ਉੱਥੇ دارو ਵੀ ਹੈ دارو ਉਹਦੋਂ ਬਣਦੀ ਹੈ ਜਦ ਹਉਮੈ ਚੰਗੇ ਪਾਸੇ ਲੱਗ ਜਾਏ ਮੈਂ ਇੱਕ ਧਾਰਮਿਕ ਮੰਦਰ ਬਣਾਣਾ ਹੈ ਹੈ ਤੇ ਅਹੰਕਾਰ ਲੇਕਿਨ ਧਾਰਮਿਕ ਮੰਦਰ ਦੇ ਬਣਾਉਣ ਦੇ ਨਾਲ ਧਾਰਮਿਕ ਭਾਵਨਾਵਾਂ ਵੀ ਅੰਦਰ ਉਜਾਗਰ ਹੋਣਗੀਆਂ ਮੈਂ ਧਾਰਮਿਕ ਹੋਣਾ ਹੈ ਹੁਣ ਅਗਰ ਇਹ ਮੈਂ ਭਾਵ ਦੇ ਆਸਰੇ ਤੇ ਇਹਨੇ ਧਾਰਮਿਕ ਬਣਨ ਦੀ ਕੋਸ਼ਿਸ਼ ਕੀਤੀ धर्म की शिखरता यह है कि मैं मिट जाएगा ईश्वरी प्रकट हो गएगा तो हे दारू हो गई जहर सी अमृत हो गई ऐसा देखते जो जहरे हला हलाहल है वो ही अमृत है नादा मालूम नहीं तुझको अंदाज है के, ये हकीकत है ਬਹੁਤ ਵੱਡੀ ਸਜਾਈ ਜੋ ਜ਼ਹਿਰ ਹਲਾ ਹਲ ਹੈ ਜੋ ਮਹਾ ਜ਼ਹਿਰ ਹੈ وہی ਅੰਮ੍ਰਿਤ ਹੈ ਨਾ ਦਾ ਮਾਲੂਮ ਨਹੀਂ ਤੁਝ ਕੋ ਅੰਦਾਜ਼ ਹੈ ਪੀਨੇ ਕੇ ਜੋ ਸੰਖਿਆ ਜ਼ਹਿਰ ਹੈ ਐ ਬੰਦੇ ਤੈਨੂੰ ਖਾਣ ਦੀ ਜਾਚ ਨਹੀਂ ਆਈ ਉਹਨੂੰ ਕੁਸਤਾ ਬਣਾ ਲੇ ਉਹ ਅੰਮ੍ਰਿਤ ਹੈ ਮਨੁੱਖ ਜ਼ਹਿਰ ਨੂੰ ਅੰਮ੍ਰਿਤ ਬਣਾ ਸਕਦਾ ਹੈ ਅੰਮ੍ਰਿਤ ਨੂੰ ਜ਼ਹਿਰ ਬਣਾ ਸਕਦਾ ਹੈ ਅੰਗੂਰਾਂ ਦਾ ਰਸ ਅੰਮ੍ਰਿਤ ਹੈ ਇਹਨੂੰ ਸ਼ਰਾਬ ਬਣਾ ਕੇ ਮਨੁੱਖ ਜ਼ਹਿਰ ਬਣਾ ਸਕਦਾ ਹੈ ਕੌੜਾ ਬਣਾ ਸਕਦਾ ਹੈ ਮਿੱਠੇ ਨੂੰ ਕੌੜਾ ਕੀਤਾ ਜ਼ਹਿਰ ਬਣ ਗਈ ਅੰਗੂਰ ਦਾ ਰਸ ਕੋਈ ਜ਼ਹਿਰ ਬਣਾ ਛੜਦਾ ਹੈ ਕੋਈ ਸੰਕੀ ਇਹਦੀ ਕੁੜਤਨ ਖਤਮ ਕਰਕੇ ਉਹਨੂੰ ਅੰਮ੍ਰਿਤ ਬਣਾ ਦਿੰਦਾ ਹੈ ਜੀਵਨ ਜ਼ਹਿਰ ਵੀ ਹੈ ਜੀਵਨ ਅੰਮ੍ਰਿਤ ਵੀ ਹੈ ਜੋ ਜ਼ਹਿਰ ਹਲਾ ਹਲ ਹੈ وہی ਅੰਮ੍ਰਿਤ ਹੈ ਨਾਦਾਂ मालूम ਨਹੀਂ ਤੁਜ ਕੋ ਅੰਦਾਜ਼ ਹੈ ਪੀਨੇ ਕੇ ਤੋ ਹਉਮੈ ਨਰਕ ਦਾ ਦਵਾਰ ਹੈ ਹਉਮੈ ਸਵਰਗ ਦਾ ਦਵਾਰ ਬਣ ਜਾਂਦੀ ਹੈ ਹਉਮੈ ਦੀਰਗ ਰੋਗ ਹੈ दारू ਵੀ ਸਮਾਏ ਜੇ ਇੱਕ ਲੰਬੀ ਬਿਮਾਰੀ ਹੈ ਦੀਰਗ ਰੋਗ ਹੈ ਤਾਂ ਇਹ दारू ਵੀ ਹੈ ਇਹ ਔਸ਼ਧੀ ਵੀ ਹੈ ਅਗਰ ਇਹ ਹਉਮੈ ਇਸ ਤਾ ਮੇਰੀ ਕੰਮ ਦੇ ਚ ਲੱਗ ਜਾਏ ਕਿ ਮੈਂ ਧਾਰਮਿਕ ਮੰਦਰ ਬਣਾਣਾ ਹੈ ਮੈਂ ਧਾਰਮਿਕ ਹੋਣਾ ਹੈ ਮੈਂ ਧਾਰਮਿਕ ਗੈਣੀ ਹੋਣਾ ਹੈ अहंकार भाव हो के अगर ऐसी मनुख कोशिश करे तो एक दिन की औंदा है अहंकार ते नहीं रह जांदा निरंकार प्रगट हो जांदा है धर्म ही धर्म रह जांदा है मनुख दी हौं में मिट जांदी है साहिब कहंदे ने एही हौं में दारू बन गई हौं में दीर्घ रोग है दारू दे इसमा है कृपा करे जे आपणी ता गुरु का शब्द कमाए जे किसी दितते प्रभु दी कृपा हो जाए ते ओ गुरु दी ਸ਼ਬਦ ਦੀ ਕਮਾਈ ਕਰੇ ਜਾਪ ਕਰੇ ਤਾਂ ਉਸ ਲਈ ਇਹ ਹਉਮੈ दारू ਬਣ ਜਾਂਦੀ ਹੈ ਜ਼ਹਿਰ ਨਹੀਂ ਰਹਿੰਦੀ ਨਾਨਕ ਕਹੇ ਸੁਣੋ ਜਨੋ ਇਤ ਸੰਜਮ ਦੁੱਖ ਜਾਏ ਸਤਿਗੁਰudev ਜੀ ਮਹਾਰਾਜ ਫਰਮਾਨ ਕਰਦੇ ਨੇ ਹੇ ਜਗਤ ਦੇ ਲੋਕੀ ਸੁਣੋ ਗੁਰੂ ਦੇ ਸ਼ਬਦ ਦੀ ਕਮਾਈ ਦੇ ਨਾਲ ਉਹਦੇ ਜਾਪ ਨਾਲ ਇਸੇ ਸੰਜਮ ਨੂੰ ਧਾਰਨ ਕਰਦੇ ਆਈ ਹਉਮੈ ਚਲੀ ਜਾਂਦੀ ਹੈ ਹਉਮੈ ਦੇ ਜਾਂਦਿਆ ਦੁੱਖ ਜਨਮ ਮਰਨ ਕ੍ਰਿਪਤਾ ਪੀੜਾ ਸਾਰੀ ਚਲੀ ਜਾਂਦੀ ਹੈ ਹਉਮੇ ਦੇ ਜਾਂਦੇ ਆ ਨਰਕ ਚਲਾ ਜਾਂਦਾ ਹੈ ਹਉਮੇ ਦੇ ਜੋ ਹੈ ਰੁਕਸਤ ਹੁੰਦੇ ਆ ਤਮਾਮ ਬੁਰਾਈਆਂ ਰੁਕਸਤ ਹੋ ਜਾਂਦੀਆਂ ਨੇ ਕਿਉਂਕਿ ਬੁਰਾਈਆਂ ਦਾ ਮੂਲ ਇਹ ਅਹੰਭਾਵ ਸੀ ਇਹਨਾਂ ਦੋ ਸ਼ਲੋਕਾਂ ਦੇ ਨਾਲ ਜੋ ਪਉੜੀ ਹੈ ਉਹ ਇਹ ਹੈ ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ ਮਹਾਰਾਜ ਕਹਿੰਦੇ ਨਾ ਹੋਰ ਕਿਸੇ ਨੇ ਵੀ ਸੇਵਾ ਨਹੀਂ ਕੀਤੀ। ਵਾਸਤਵਿਕ ਸੰਤੋਖੀ ਨੇ ਸੇਵਾ ਕੀਤੀ ਹੈ। ਕਿਉਂਕਿ ਸੰਤੋਖੀ ਦੀ ਸੇਵਾ ਵਿੱਚ ਕੋਈ ਮੰਗ ਨਹੀਂ, ਕੋਈ ਕਾਮਨਾ ਨਹੀਂ। ਤ੍ਰਿਸ਼ਨਾ ਵਾਲੂ ਅਗਰ ਸੇਵਾ ਵੀ ਕਰਦਾ ਹੈ ਤਾਂ ਮੰਗ ਹੈ। ਤੋਂ ਮੰਗ ਅਗਰ ਸੇਵਾ ਨਾਲ ਜੁੜ ਗਈ ਤਾਂ ਸੇਵਾ ਵਪਾਰ ਹੋ ਜਾਂਦੀ ਹੈ, ਸੇਵਾ ਸੇਵਾ ਨਹੀਂ। ਸੇਵਾ ਧੰਦਾ ਹੋ ਜਾਂਦੀ ਹੈ, ਸੇਵਾ ਧਰਮ ਨਹੀਂ। ਤੋ ਇਸ ਵਾਸਤੇ ਸਾਹਿਬ ਕਿਰਨ ਵਾਸਤਵਿਕ ਸੰਤੋਖੀਆਂ ਨੇ ਹੀ ਸੇਵਾ ਕੀਤੀ ਹੈ ਜਿਨ੍ਹਾਂ ਨੇ ਐਨ ਮਨ ਤੇ ਤਨ ਨਾਲ ਸੱਚ ਦੀ ਆਰਾਧਨਾ ਕੀਤੀ ਸੇਵ ਕੀਤੀ ਸੰਤੋਖਈ ਜਿਣੀ ਸੱਚੋ ਸੱਚ ਰਿਹਾ ਆ ਸੱਚ ਦੇ ਚ ਧਿਆਨ ਉਹੀ ਜੋੜ ਸਕਦਾ ਹੈ ਜੋ ਸੰਤੋਖੀ ਹੈ ਸੱਚ ਨੂੰ ਬਾਰ ਬਾਰ ਯਾਦ ਵੀ ਉਹੀ ਕਰ ਸਕਦਾ ਹੈ ਜੋ ਸੰਤੋਖੀ ਹੈ ਇੰਜ ਕਹਿ ਲੋ संतोख मूल है सिमरन दया मूल है सेवा का दया नहीं तो सेवा कथे और संतोख नहीं तो फिर सच का ध्यान कित सच नुड़ना कैथे संतोखी जो हर हालत दे संतुष्ट है अंदर सिमरन वी जाएगा वी जाएगा ओदा ध्यान ਵੱਧਦਾ ਹੀ ਜਾਏਗਾ ਪ੍ਰਭੂ ਦੇ ਚ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦੇ ਜਿਹੜੇ ਧਿਆਨੀ ਨੇ ਇਸ ਤਰ੍ਹਾਂ ਦੇ ਜਿਹੜੇ ਸੰਤੋਖੀ ਨੇ ਉਹ ਨਹੀਂ ਮੰਦੇ ਪੈਰ ਨ ਰੱਖਿਓ ਕਰ ਸੁਖਰਤ ਧਰਮ ਕਮਾਇਆ ਉਹ ਭੁੱਲ ਕੇ ਵੀ ਮਾੜੇ ਪਾਸੇ ਆਪਣਾ ਪੈਰ ਨਹੀਂ ਰੱਖਦੇ ਔਰ ਉਹ ਸੁਖਰਤ ਕਰਦੇ ਨੇ ਤੇ ਸੁਖਰਤ ਕੀ ਹੈ ਧਰਮ ਤੇ ਧਰਮ ਕੀ ਹੈ ਪ੍ਰਭੂ ਦੇ ਚ ਨਾਮ ਜੋੜਨਾ ਸੁਰਤ ਜੋੜਨੀ ਪ੍ਰਭੂ ਦੇ ਚਰਨ ਕਮਲਾਂ ਵਿੱਚ ਧਿਆਨ ਜੋੜਨਾ ਔਰ ਸੰਤੋਖੀ ਹੋਣਾ ਬਸ ਇਹੀ ਧਰਮ ਹੈ ਸਹਿਬ ਕਹਿੰਦੇ ਨੇ ਉਹ ਮਾੜੇ ਪਾਸੇ ਪੈਰ ਨਹੀਂ ਰੱਖਦੇ ਸ਼ੁਭ ਕਰਮ ਕਰਦੇ ਆਂ ਆ ਧਰਮ ਕਮਾਉਂਦੇ ਨੇ ਉਨੀ ਦੁਨੀਆ ਤੋੜੇ ਬੰਧਨਾ ਅਨ ਪਾਣੀ ਥੋੜਾ ਖਾਇ ਮਨੁੱਖ ਦਾ ਸਰੀਰਕ ਬੰਧਨ ਸਭ ਤੋਂ ਜ਼ਿਆਦਾ ਇਹੀ ਹੈ ਬਹੁਤਾ ਖਾਣਾ ਬਹੁਤਾ ਸੋਣਾ ਕਿਉਂਕਿ ਬਹੁਤਾ ਖਾਣਾ ਰੋਗਾ ਨੂੰ ਜਨਮ ਦਿੰਦਾ ਹੈ ਲਿਆਜ਼ਾ ਬਹੁਤਾ ਖਾਣਾ ਬੰਦਨ ਬਣ ਜਾਂਦਾ ਹੈ ਬੌਂਦਾ ਖਾਣਾ ਸੁਸਤੀ ਨੂੰ ਜਨਮ ਦਿੰਦਾ ਹੈ ਆ ਆਲਸ ਨੂੰ ਜਨਮ ਲੈਂਦਾ ਹੈ ਆਲਸੀ ਸੁਸਤ ਰੋਗੀ ਬੰਦੇ ਦਾ ਪ੍ਰਭੂ ਚਿੰਤਨ ਕਰਨਾ ਬਹੁਤ ਔਖਾ ਹੋ ਜਾਂਦਾ ਹੈ ਇਸ ਵਾਸਤੇ ਸਹਿਬ ਕਿੰਨੇ ਜਿਹੜੇ ਸੰਤੋਖੀ ਪੁਰਸ਼ ਨੇ ਇਹ ਦੁਨੀਆ ਦਾ ਸ਼ਰਮੋਰ ਜਿਹੜਾ ਬੰਦਨ ਹੈ ਇਹਨੂੰ ਤੋੜ ਕੇ ਰੱਖ ਦਿੰਦੇ ਨੇ ਤੇ ਸ਼ਰਮੋਰ ਬੰਦਨ ਕੀ ਹੈ ਬਹੁਤ ਖਾਣਾ ਬਹੁਤ ਸੋਹਣਾ ਉਨੀ ਦੁਨੀਆਂ ਤੋੜੇ ਬੰਧਨਾ ਅਨ ਪਾਣੀ ਥੋੜਾ ਖਾਏ ਉਹ ਥੋੜਾ ਖਾਂਦੇ ਨੇ ਜਿੰਨੀ ਭੁੱਖ ਹੈ ਉਤਨੇ ਹੀ ਖਾਂਦੇ ਨੇ ਤੇ ਅੱਜ ਤੇ ਵੈਦ ਲੋਗ ਵੀ ਦੱਸਦੇ ਨੇ ਕਿ ਭੁੱਖ ਤੋਂ ਪੰਜ ਬੁਰਕੀਆਂ ਘਟ ਖਾਦੀਆਂ ਗਈਆਂ ਤੰਦਰੁਸਤੀ ਨੂੰ ਜਨਮ ਦਿੰਦੀਆਂ ਨੇ ਸਵਾਸਥ ਨੂੰ ਜਨਮ ਦਿੰਦੀਆਂ ਨੇ ਭੁੱਖ ਤੋਂ ਵੱਧ ਪੰਜ ਬੁਰਕੀਆਂ ਖਾਦੀਆਂ ਹੋਈਆਂ ਰੋਗਾ ਨੂੰ ਜਨਮ ਦਿੰਦੀਆਂ ਨੇ ਤਰ੍ਹਾਂ ਤਰ੍ਹਾਂ ਦੀ ਪੀੜਾ ਤੇ ਕਲੇਸ਼ ਨੂੰ ਜਨਮ ਦਿੰਦੀਆਂ ਨੇ ਇਸ ਵਾਸਤੇ ਸਾਬ ਕਹਿੰਦੇ ਨੇ ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਬੰਧਨ ਹੈ ਉਸ ਨੂੰ ਭਗਤ ਤੋੜ ਦੇਂਦੇ ਨੇ ਤੇ ਕਿਹੜੇ ਭਗਤ ਜੋ ਸੰਤੋਖੀ ਨੇ ਉਨੀ ਦੁਨੀਆ ਤੋੜੇ ਬੰਧਨਾ ਅਨ ਪਾਣੀ ਥੋੜਾ ਖਾਇਆ ਤੂੰ ਬਖਸੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ ਤੂੰ ਤੇ ਬੜੀ ਬਖਸ਼ਿਸ਼ ਕਰਦਾ ਹੈ ਬਹੁਤ ਕੁਝ ਉਹਨਾਂ ਨੂੰ ਦੇਣਾ ਹੈ ਪਰ ਉਹ ਇਤਨੇ ਸੰਤੋਖੀ ਨੇ ਉਨਾ ਹੀ ਖਾਂਦੇ ਨੇ ਜਿੰਨੀ ਕਿ ਭੁੱਖ ਹੈ ਉਨਾ ਹੀ ਹੰਡਾਉਂਦੇ ਨੇ ਜਿੰਨੀ ਕਿ ਲੋੜ ਹੈ ਉਹ ਸੰਤੋਖ ਵਿੱਚ ਰਹਿੰਦੇ ਨੇ ਉਂਝ ਤੇਰੀ ਬਖਸ਼ਿਸ਼ ਬਹੁਤ ਜ਼ਿਆਦਾ ਹੈ ਤੂੰ ਤੇ ਪਹਾੜ ਵਰਗੇ ਢੇਰ ਲਾ ਦੇਣਾ ਪਰ ਉਹ ਤਿੰਨ ਕਾ ਮਾਤਰ ਹੀ ਗ੍ਰਹਿਣ ਕਰਦੇ ਨੇ ਤੂੰ ਤੇ ਦਰਿਆ ਵਗਾ ਦੇਣਾ ਪਰ ਉਹ ਚੰਦ ਬੂੰਦਾ ਹੀ ਗ੍ਰਹਿਣ ਕਰਦੇ ਨੇ ਤੂੰ ਤੇ ਪਦਾਰਥਾਂ ਦੇ ਭਾਰ ਲਾ ਰਹਿਨਾ ਪਰ ਉਹ ਬੁੱਖ ਮਾਤਰ ਹੀ ਸੇਵਨ ਕਰਦੇ ਨੇ ਐਸ ਵਾਸਤੇ ਸਹਿਬ ਕਹਿੰਦੇ ਨੇ ਤੂੰ ਬਖਸੀਸੀ ਅਗਲਾ ਨਿਤ ਦੇਵੇ ਚੜੇ ਸвая ਤੂੰ ਦਿਨ ਪ੍ਰਤੀ ਦਿਨ ਵੱਧ ਚੜ ਕੇ ਦੇਣਾ ਝੋਲੀਆਂ ਭਰਦਾ ਹੈ ਪਰ ਜਿਹੜੇ ਸੰਤੋਖੀ ਨੇ ਜੋ ਮਾੜੇ ਪਾਸੇ ਪੈਰ ਨਹੀਂ ਰੱਖਦੇ ਉਹ ਵੱਧ ਖਾਣ ਤੇ ਵੱਧ ਪੀਣ ਦੇ ਬੰਧਨਾਂ ਨੂੰ ਤੋੜ ਕੇ ਥੋੜਾ ਹੀ ਖਾਂਦੇ ਨੇ ਔਰ ਇਸ ਤਰੀਕੇ ਨਾਲ ਸੰਤੁਸ਼ਟ ਰਹਿੰਦੇ ਨੇ ਵਡਿਆਈ ਵੱਡਾ ਪਾਇਆ ਵਡਿਆਈਆਂ ਕਰਦਿਆਂ ਕਰਦਿਆਂ ਵੱਡੇ ਨੂੰ ਪ੍ਰਾਪਤ ਹੋ ਜਾਂਦੇ ਨੇ ਕਹਿੰਦੇ ਨੇ ਕਿਸੇ ਦੀ ਵੀ ਵਡਿਆਈ ਕਰੀਏ ਤੇ ਵੱਡਪਣਾ ਪ੍ਰਾਪਤ ਨਹੀਂ ਹੁੰਦਾ ਕਿਸੇ ਧਨવાન ਨੂੰ बार-बार ਇਹ ਆਖੀ ਜਾਈਏ ਤੂੰ ਬਹੁਤ ਵੱਡਾ ਧਨવાન ਹੈ ਤੂੰ ਬਹੁਤ ਵੱਡਾ ਧਨવાન ਹੈ ਤੋ ਇਸ ਤਰ੍ਹਾਂ ਦੇ ਆਖਣ ਦੇ ਨਾਲ ਕੋਈ ਧਨવાન ਨਹੀਂ ਹੋ ਜਾਂਦਾ ਕਿਸੇ ਕਲਾਕਾਰ ਨੂੰ ਆਖੀਏ ਤੂੰ ਚੋਟੀ ਦਾ ਸੰਗੀਤਕਾਰ ਹੈ ਤੂੰ ਚੋਟੀ ਦਾ ਵਜੰਤਰੀ ਹੈ ਔਰ ਬਾਰ-ਬਾਰ ਆਖੀਏ ਤਾਂ ਆਖਣ ਦੇ ਨਾਲ ਕੋਈ ਵਜੰਤਰੀ ਨਹੀਂ ਹੋ ਜਾਂਦਾ ਕੋਈ ਸੰਗੀਤਕਾਰ ਨਹੀਂ ਹੋ ਜਾਂਦਾ ਬਾਰ-ਬਾਰ ਆਖੀਏ ਤੂੰ ਮਹਾਕਵੀ ਹੈ ਤੂੰ ਸ਼ਿਰਮੌਰ ਕਵੀ ਹੈ ਇਸ ਤਰ੍ਹਾਂ ਆਖਣ ਦੇ ਨਾਲ ਕੋਈ ਮਹਾਨ ਕਵੀ ਨਹੀਂ ਹੋ ਜਾਂਦਾ ਔਰ ਬਾਰ-ਬਾਰ ਆਖੀਏ ਤੂੰ ਬਹੁਤ ਵੱਡਾ ਹੁਕਮਰਾਨ ਹੈ ਤੂੰ ਤੇ ਸ਼ੈਨ ਸ਼ਾਹਾਂ ਦਾ ਸ਼ੈਨ ਸ਼ਾਹ ਹੈ ਤੂੰ ਤੇ ਤਖਤ ਦੇ ਉੱਤੇ ਬੈਠਾ ਸੁਭਾਏ ਮਾਨ ਲੱਗਦਾ ਹੈ ਇਸ ਤਰ੍ਹਾਂ ਕਿਸੇ ਹੁਕਮਰਾਨ ਦੀ ਮਹਿਮਾ ਘਰੀਏ ਤੇ ਮਹਿਮਾ ਕਰਨ ਦੇ ਨਾਲ ਕੋਈ ਹੁਕਮਰਾਨ ਨਹੀਂ ਹੋ ਜਾਂਦਾ ਪਰ ਭਗਵਾਨ ਦੀ ਮਹਿਮਾ ਕਰਨ ਵਾਲਾ ਭਗਵਾਨ ਹੀ ਹੋ ਜਾਂਦਾ ਹੈ ਪ੍ਰਮਾਤਮਾ ਦੀ ਮਹਿਮਾ ਗਾਇਨ ਕਰਨ ਵਾਲਾ ਪ੍ਰਮਾਤਮਾ ਦਾ ਰੂਪ ਹੀ ਹੋ ਜਾਂਦਾ ਹੈ ਇਸ ਵਾਸਤੇ ਕਹਿੰਦੇ ਨੇ ਬੰਦਿਆਂ ਨੂੰ ਵੱਡਾ-ਵੱਡਾ ਆਖਣਾ ਖੁਸ਼ਾਮਦ ਹੈ ਰੱਬ ਨੂੰ ਵੱਡਾ-ਵੱਡਾ ਆਖਣਾ ਆਪਣੇ ਆਪ ਨੂੰ ਵੱਡਾ ਕਰਨਾ ਹੈ ਖੁਸ਼ਾਮਦ ਨਹੀਂ ਜਿਸਨੇ ਵੀ ਪ੍ਰਮਾਤਮਾ ਨੂੰ ਵੱਡਾ ਕਰਕੇ ਆਖਿਆ ਉਹ ਜਗਤ ਦੇ ਛੋਟਾ ਰਹਿ ਹੀ ਨਹੀਂ ਜਾਂਦਾ ਜਗਤ ਦੇ ਵਿੱਚ ਉਹ ਹੀ ਛੋਟੇ ਰਹਿ ਜਾਂਦੇ ਨੇ ਜੋ ਛੋਟਿਆਂ ਨੂੰ ਕਿਸੇ ਹੱਦ ਤੱਕ ਵੱਡਾ ਵੱਡਾ ਆਖੀ ਜਾਂਦੇ ਨੇ ਤੂੰ ਬਹੁਤ ਵੱਡਾ ਧਨਵਾਨ ਹੈ ਤੂੰ ਬਹੁਤ ਵੱਡਾ ਗੁਣਵਾਨ ਹੈ ਤੂੰ ਬਹੁਤ ਵੱਡਾ ਹੁਕਮਰਾਨ ਹੈ ਦਰਸਲ ਉਹ ਇਤਨੇ ਵੱਡੇ ਨਹੀਂ ਜਿੰਨਾ ਇਹ ਆਖੀ ਜਾਂਦਾ ਹੈ ਛੋਟਿਆਂ ਨੂੰ ਜੋ ਵੱਡਾ ਵੱਡਾ ਕਰਕੇ ਆਖਦਾ ਪਏ ਖੁਦ ਛੋਟਾ ਰਹਿ ਜਾਂਦਾ ਹੈ ਪਰ ਜੋ ਵੱਡੇ ਨੂੰ ਵੱਡਾ ਵੱਡਾ ਕਰਕੇ ਆਖਦਾ ਹੈ ਸਵੈਮ ਵੱਡਾ ਹੋ ਜਾਂਦਾ ਹੈ ਸਹਬ ਕਹਿੰਦੇ ਨੇ ਵਡਿਆਈ ਵੱਡਾ ਪਾਇਆ ਉਸ ਵੱਡੇ ਦੀਆਂ ਵਡਿਆਈਆਂ ਗਾਇਨ ਕਰਦਿਆਂ ਕਰਦਿਆਂ ਵੱਡੇ ਦੀ ਪ੍ਰਾਪਤ ਹੋ ਗਈ ਵੱਡਪਣੇ ਦੀ ਪ੍ਰਾਪਤੀ ਹੋ ਗਈ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਦਿਆਲੂ ਆਖਿਆ ਬਾਰ-ਬਾਰ ਆਖਿਆ ਉਹ ਖੁਦ ਦਿਆਲੂ ਹੋ ਗਏ ਜਿਨ੍ਹਾਂ ਨੇ ਆਖਿਆ ਤੂੰ ਸਰਬ ਕਲਾੰਦ ਆ ਗਿਆਨੀ ਹੈ ਉਹ ਖੁਦ ਗੈਨੀ ਹੋ ਗਏ ਜਿਨ੍ਹਾਂ ਨੇ ਉਸ ਨੂੰ ਧੰਨਵਾਦ ਆਖਿਆ ਸਮ ਹਨਵਾਨ ਹੋ ਗਏ ਜਿਨ੍ਹਾਂ ਨੇ ਉਸ ਨੂੰ ਗੁਣਵਾਨ ਆਖਿਆ ਉਹ ਸਵੈਮ ਗੁਣਵਾਨ ਹੋ ਗਏ ਇਸ ਤਰੀਕੇ ਨਾਲ ਗੱਲ ਸਪਸ਼ਟ ਹੋ ਗਈ ਕਿ ਜਿਨ੍ਹਾਂ ਨੇ ਈਸ਼ਵਰ ਨੂੰ ਵੱਡਾ ਆਖਿਆ ਉਹ ਜਗਤ ਵਿੱਚ ਕਦੇ ਹੀ ਛੋਟੇ ਨਹੀਂ ਰਹਿੰਦੇ ਤੇ ਜਿਹੜੇ ਛੋਟਿਆਂ ਨੂੰ ਵੱਡਾ ਵੱਡਾ ਕਰਕੇ ਆਖਦੇ ਰਹਿੰਦੇ ਨੇ ਸਵੈਮ ਛੋਟੇ ਕਰਕੇ ਰਹਿ ਜਾਂਦੇ ਨੇ ਉਸ ਵੱਡੇ ਪ੍ਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਈ ਇਸ ਔੜੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਵਡਿਆਈ ਵੱਡਾ ਪਾਇਆ ਵਡਿਆਈਆਂ ਨੂੰ ਗਾਇਨ ਕਰ ਕਰਕੇ ਮਹਿਮਾ ਬਿਆਨ ਕਰ ਕਰਕੇ ਹੀ ਵੱਡਪਣੇ ਦੀ ਪ੍ਰਾਪਤੀ ਹੋ ਗਈ ਉਸ ਈਸ਼ਵਰ ਦੀ ਪ੍ਰਾਪਤੀ ਹੋ ਗਈ ਸੁਣ ਵੱਡਾ ਆਖੇ ਸਭ ਕੋਏ ਕੇਵਡ ਵੱਡਾ ਡੇਠਾ ਸੁਣ ਸੁਣ ਕੇ ਸਾਰੇ ਕਹਿੰਦੇ ਨੇ ਏ ਪ੍ਰਭੂ ਤੂੰ ਵੱਡਾ ਹੈ ਤੂੰ ਵੱਡਾ ਹੈ ਤੂੰ ਮਹਾਨ ਹੈ ਕੇਵਡ ਵੱਡਾ ਉਹ ਕਿੰਨਾ ਕੁ ਵੱਡਾ ਹੈ ਦੇ ਤੋਏ ਜੇ ਦੇਖਿਆ ਹੋਵੇ ਤਾਂ ਬਿਆਨ ਕਰੀਂ ਜਗਤ ਦੇ ਚ ਜੋ ਉਸ ਨੂੰ ਵੱਡਾ ਵੱਡਾ ਕਰਕੇ ਆਖਦੇ ਪੈਨੇ ਕਰੀਬਨ ਕਰੀਬਨ ਸੁਣ ਕੇ ਆਖਦੇ ਪੈਨੇ ਤੇ ਇੱਕ ਦਿਨ ਵੇਖਣ ਦੀ ਸ਼ਕਤੀ ਮਿਲ ਜਾਂਦੀ ਹੈ ਜੋ ਰੋਜ਼ ਸੁਣਦੇ ਨੇ ਉਹ ਵੱਡਾ ਹੈ ਵੱਡਾ ਹੈ ਵੱਡਾ ਹੈ ਤੇ ਫਿਰ ਜ਼ਬਾਨ ਨਾਲ ਕਥਨ ਕਰਦੇ ਨੇ ਉਹ ਵੱਡਾ ਹੈ ਵੱਡਾ ਹੈ ਕਹਿੰਦੇ ਨੇ ਬੋਲਦੇ ਆ ਬੋਲਦੇ ਆ ਇੱਕ ਦਿਨ ਅੱਖਾਂ ਖੁੱਲ ਜਾਂਦੀਆਂ ਨੇ ਤੇ ਦਿਖਾਈ ਦੇ ਜਾਂਦਾ ਉਹ ਵੱਡਾ ਹੈ ਕੇ ਵੱਡਾ ਡੀਠਾ ਦਿਖਾਈ ਦੇ ਜਾਂਦਾ ਸਾਇਬ ਕਹਿੰਦੇ ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਲੇ ਜੋ ਪੇਖੇ ਆਖੀ ਸੰਤ ਦੀ ਮਹਿਮਾ ਸੁਣੋ ਕਿ ਸੰਤ ਨੇ ਵੱਡਾ ਆਖਿਆ ਤੋ ਵੇਖ ਕੇ ਵੱਡਾ ਆਖਿਆ ਆਮ ਜਗਤ ਜਦ ਪ੍ਰਮਾਤਮਾ ਨੂੰ ਵੱਡਾ ਵੱਡਾ ਆਖਦਾ ਤੋ ਸੁਣ ਕੇ ਆਖਦਾ ਸੋਚ ਕੇ ਆਖਦਾ ਹੈ ਪੜ੍ਹ ਕੇ ਆਖਦਾ ਹੈ ਜ਼ਰੀਆ ਉਸ ਦੇ ਕੋਲ ਇਤਨਾ ਹੀ ਹੈ ਹੋਰ ਕੁਝ ਨਹੀਂ ਹੈ ਦੁਨੀਆ ਪੜ੍ਹ-ਪੜ੍ਹ ਕੇ ਅਖੀ ਜਾਂਦੀ ਹੈ ਪਰਮਾਤਮਾ ਵੱਡਾ ਹੈ ਪਰਮਾਤਮਾ ਵੱਡਾ ਹੈ ਸੁਣ-ਸੁਣ ਕੇ ਅਖੀ ਜਾਂਦੀ ਹੈ ਵੱਡਾ ਹੈ ਵੱਡਾ ਹੈ ਯਾ ਜਿਨ੍ਹਾਂ ਦੀ ਬੁੱਧੀ ਅਤੀ ਤੀਖਣ ਹੈ ਉਹ ਸੋਚ ਕੇ ਕਹੀ ਜਾਂਦੇ ਨੇ ਵੱਡਾ ਹੈ ਵੱਡਾ ਹੈ ਸੰਤ ਵੀ ਕਹਿੰਦੇ ਨੇ ਵੱਡਾ ਹੈ ਵੱਡਾ ਹੈ ਪੜ੍ਹ ਕੇ ਨਹੀਂ ਸੁਣ ਕੇ ਨਹੀਂ ਸੋਚ ਕੇ ਨਹੀਂ ਵੇਖ ਕੇ ਕਹਿ ਰਹੇ ਨੇ ਉਹਨਾਂ ਨੂੰ ਦਿਖਾਈ ਦੇ ਰਹੇ ਜਿਨ੍ਹਾਂ ਨੂੰ ਦਿਖਾਈ ਦੇ ਰਿਹਾ ਤੇ ਉਹਨਾਂ ਨੇ ਜਿਹੜਾ ਆਖਿਆ ਉਹਨਾਂ ਬੋਲਾਂ ਦੇ ਵਿੱਚ ਜਾਨ ਹੈ ਜਿੰਦ ਹੈ ਉਹ ਬੋਲ ਕਦੀ ਪੁਰਾਣੇ ਨਹੀਂ ਹੁੰਦੇ ਉਹ ਬੋਲ ਕਦੀ ਫਿੱਕੇ ਨਹੀਂ ਪੈਂਦੇ ਕਿਉਂਕਿ ਉਹਨਾਂ ਬੋਲਾਂ ਦੇ ਵਿੱਚ ਜਿੰਦ ਹੈ ਜਾਨ ਹੈ ਉਹ ਮੁਰਦਿਆਂ ਦੇ ਵਿੱਚ ਵੀ ਉਹ ਬੋਲ ਜਿੰਦ phੂਕ ਦਿੰਦੇ ਨੇ ਜਾਨ ਫੋਕ ਦਿੰਦੇ ਨੇ ਜਿਨ੍ਹਾਂ ਬੋਲਾਂ ਵਿੱਚ ਜਿੰਦ ਨਹੀਂ ਜਾਨ ਨਹੀਂ ਉਹ ਤੇ ਕਈ ਦਫਾ ਜੀਵਦੇ ਆ ਨੂੰ ਵੀ ਕੁਝ ਦੇਣ ਦੇ ਵਿੱਚ ਅਸਮਰਥ ਹੁੰਦੇ ਨੇ ਕਿਹੜੇ ਬੋਲਾਂ ਵਿੱਚ ਜਾਨ ਨਹੀਂ ਜੋ ਸਿਰਫ ਸੋਚ ਕੇ ਹੀ ਆਖੇ ਗਏ ਨੇ ਜੋ ਸਿਰਫ ਸੁਣ ਕੇ ਹੀ ਆਖੇ ਗਏ ਨੇ ਜੋ ਸਿਰਫ ਪੜ੍ਹ ਕੇ ਹੀ ਆਖੇ ਗਏ ਨੇ ਔਰ ਜਗਤ तकरीबन तकरीबन ਇਸੇ ਹੀ ਸਹਾਰੇ ਨਾਲ ਚੱਲਦਾ ਸੁਣ ਵੱਡਾ ਆਖੇ ਸਭ ਕੋ ਸੁਣ ਸੁਣ ਕੇ ਜਿਹੜਾ ਇਹ ਵੱਡਾ ਆਖਿਆ ਜਾ ਰਿਹਾ ਹੈ ਐ ਮਨੁੱਖ ਹੁਣ ਇਸ ਤੋਂ ਅੱਗੇ ਵੱਧ ਉਹਨੂੰ ਵੇਖ ਵੀ ਸਹੀ ਤੇ ਵੇਖਣ ਦਾ ਜ਼ਰੀਆ ਕੀ ਹੈ ਆਖ ਆਖਣ ਦੇ ਵਿੱਚ ਧਿਆਨ ਜੋੜ ਤੇ ਇੱਕ ਦਿਨ ਅੱਖ ਖੁੱਲ ਜਾਏਗੀ ਤੇਰੀ ਜਿੰਨਾ ਤੂੰ ਉੱਚੀ ਤੇ ਜਿੰਨਾ ਜ਼ਿਆਦਾ ਤੂੰ ਆਖੇਂਗਾ ਉਹ ਵੱਡਾ ਹੈ ਉਹ ਵੱਡਾ ਹੈ ਵਾਹਿਗੁਰੂ ਵਾਹਿਗੁਰੂ ਐਸਾ ਆਖਣਾ ਵੀ ਉਸ ਨੂੰ ਵੱਡਾ ਹੈ ਵੱਡਾ ਹੈ ਵਾਹਿਗੁਰੂ ਭਾਈ ਅੰਧਕਾਰ ਨੂੰ ਦੂਰ ਕਰਕੇ ਤੂੰ ਚਾਨਣਾ ਦੇਣ ਵਾਲਾ ਹੈ ਚਾਨਣਾ ਦੇਣ ਵਾਲਾ ਹੈ ਇਹ ਵੀ ਉਸ ਦੀ ਮਹਿਮਾ ਇਹ ਵੀ ਉਸ ਨੂੰ ਵੱਡਾ ਵੱਡਾ ਕਰੇ ਕੇ ਆਖਣਾ ਹੈ ਤਾਂ ਇੱਕ ਧੁਨ ਹੋ ਕੇ ਵਾਹਿਗੁਰੂ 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 ਐਸਾ ਜੋ ਕਹੀ ਜਾਂਦਾ ਹੈ ਕਹੀ ਜਾਂਦਾ ਹੈ ਇੱਕ ਦਿਨ ਆਪਣੀ ਬੋਲਾਂ ਦੇ ਨਾਲ ਆਪਣੀ ਅੱਖ ਖੁੱਲ ਜਾਂਦੀ ਹੈ ਅੱਖਾਂ ਪੂਰਨ ਤੌਰ ਤੇ खुल जान और फिर चारों पासे ब्रह्म ही ब्रह्म दिखाई देता है साहब गुरु अर्जन देव जी महाराज फरमान करते मैं ऊंचा मोहन ऊंचा मैं बहुत उच्चा मोहन वेख्या सुन बड़ा आखे सब कोय मैं सुन के निरा उच्चा नहीं कह रहा मैं सुन के सिर्फ वा करके नहीं कह रहा मैं वेख है मैं पेखे हो ਉੱਚਾ ਮੋਹਨ ਸਭ ਤੋਂ ਉੱਚਾ ਕਾਇਨਾਤ ਦੇ ਵਿੱਚ ਜੋ ਸਭ ਤੋਂ ਉੱਚਾ ਤੇ ਮਹਾਨ ਹੈ ਮੈਂ ਉਹਨੂੰ ਵੇਖਿਆ ਹੈ ਕਿਵੇਂ ਦੇਖ ਲਿਆ ਹੈ ਅਵਸਥਾ ਸਾਧਨਾ ਤੇ ਪਹਿਲੇ ਹੀ ਹੈ ਕਿ ਸੁਣਨਾ ਤੇ ਸੁਣਦਿਆਂ ਸੁਣਦਿਆਂ ਉਹ ਸਿਖਰ ਤੱਕ ਪਹੁੰਚਣਾ ਹੈ ਕਿ ਕਹਿਣ ਦੀ ਜਾਚ ਆ ਜਾਏ ਉਹਨੂੰ ਆਖਣ ਦੀ ਜਾਚ ਆ ਜਾਏ ਤੂੰ ਵੱਡਾ ਹੈ ਤੂੰ ਸਮਰਥ ਹੈ ਇਤਨੀ ਇਕਾਗਰਤਾ ਦੇ ਨਾਲ ਇਤਨੀ ਡਿੱਕ ਕੇ ਵੱਡਾ ਵੱਡਾ ਆਖਣ ਦੀ ਧੁਨ ਦੇ ਵਿੱਚ ਮਨੁੱਖ ਲੀਨ ਹੋ ਜਾਏ ਕਿ ਇੱਕ ਦਿਨ ਵੇਖਣ ਦੀ ਜਾਚ ਆ ਜਾਏ ਔਰ ਮਨੁੱਖ ਕਹਿ ਉઠੇ ਮੈਂ ਦੇਖੇ ਹੋ ਰੀ ਉੱਚਾ ਮੋਹਨ ਸਭ ਤੇ ਉੱਚਾ ਤੋਂ ਸੈਭ ਗੰਨ ਵਡਿਆਈ ਵੱਡਾ ਪਾਇਆ ਵਡਿਆਈਆਂ ਨੂੰ ਬਿਆਨ ਕਰ ਕਰਕੇ ਵਡਿਆਈਆਂ ਨੂੰ ਕਥਨ ਕਰ ਕਰਕੇ ਉਸ ਵੱਡੇ ਨੂੰ ਪ੍ਰਾਪਤ ਕਰ ਲਿਆ ਔਰ ਸੁਨੋ ਵੱਡਾ ਵੱਡਾ ਆਖ ਕੇ ਜੈਸੇ ਅਸੀਂ ਛੋਟੇ ਹੁੰਦੇ ਗਏ ਪ੍ਰਭੂ ਵੱਡਾ ਹੁੰਦਾ ਗਿਆ ਜੈਸੇ ਜੈਸੇ ਅਸੀਂ ਮਿਟਦੇ ਗਏ ਪ੍ਰਭੂ ਪ੍ਰਗਟ ਹੁੰਦਾ ਗਿਆ ਇੱਕ ਦਿਨ ਅਸੀਂ ਮਿਟ ਹੀ ਗਏ ਪ੍ਰਭੂ ਹੀ ਪ੍ਰਭੂ ਰਹਿ ਗਿਆ ਅਕਾਲ ਪੁਰਖ ਹੀ ਰਹਿ ਗਿਆ ਤੋ ਜੈਸੇ ਜੈਸੇ ਮੈਂ ਵੱਡਾ ਮੈਂ ਵੱਡਾ ਸਾਡੀ ਮੈਂ ਵੱਡੀ ਹੁੰਦੀ ਜਾਏ ਪਰਮਾਤਮਾ ਛੋਟਾ ਹੁੰਦਾ ਜਾਏ ਔਰ ਜਿਤਨੀ ਮੈਂ ਵੱਡੀ ਹੋਵੇਗੀ ਬਾਕੀ ਸਭ ਕੁਝ ਛੋਟਾ ਹੋਵੇਗਾ ਮਾਂ ਵੀ ਛੋਟੀ ਪਿਤਾ ਵੀ ਛੋਟਾ ਭਰਾ ਵੀ ਛੋਟਾ ਉਸਤਾਦ ਵੀ ਛੋਟਾ ਗੁਰੂ ਵੀ ਛੋਟਾ ਪ੍ਰਮਾਤਮਾ ਵੀ ਛੋਟਾ ਤੇ ਜੈਸੇ ਜੈਸੇ ਪ੍ਰਮਾਤਮਾ ਨੂੰ ਆਖਣਾ ਸ਼ੁਰੂ ਕਰੀਏ ਤੂੰ ਵੱਡਾ ਤੂੰ ਸਭ ਤੋਂ ਵੱਡਾ ਤੂੰ ਸਭ ਤੋਂ ਵੱਡਾ ਤੂੰ ਅਸੀਂ ਸਭ ਤੋਂ ਛੋਟੇ ਹੁੰਦੇ ਇੱਕ ਦਿਨ ਮਿਟ ਜਾਂਦੇ ਆ ਪ੍ਰਭੂ ਹੀ ਰਹਿ ਜਾਂਦਾ ਹੈ ਅਕਾਲ ਪੁਰਖ ਹੀ ਰਹਿ ਜਾਂਦਾ ਹੈ